Ludhiana police ਵੱਲੋਂ ਚਾਈਨਾ ਡੋਰ ਖਿਲਾਫ ਚਲਾਈ ਮੁਹਿੰਮ ਤਹਿਤ ਦ੍ਰਿਸ਼ਟੀ ਨੇੜੇ ਇੱਕ ਦੁਕਾਨ ਦੇ ਵਿੱਚ ਛਾਪੇਮਾਰੀ ਦੌਰਾਨ 30 ਗੱਟੂ ਬਰਾਮਦ ਕੀਤੇ ਨੇ, ਜਿਸ ਦੇ ਚੱਲਦਿਆਂ ਪੁਲਿਸ ਨੇ ਫੜੇ ਗਏ ਆਰੋਪੀ ਨੌਜਵਾਨ ਦੇ ਘਰ ਵਿੱਚ ਛਾਪੇਮਾਰੀ ਕੀਤੀ ਤਾਂ ਉੱਥੋਂ 300 ਗੱਟੂ ਬਰਾਮਦ ਕੀਤੇ ਗਏ। ਇਸ ਦੌਰਾਨ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਆਰੋਪੀ ਨੂੰ ਕਾਬੂ ਕੀਤਾ ਹੈ। ਕਿਹਾ ਹੈ ਕਿ ਬਸਤੀ ਜੋਧੇਵਾਲ ਨੇੜੇ ਆਰੋਪੀ ਦੇ ਘਰ ਦੇ ਵਿੱਚੋਂ ਇਹ ਪਾਬੰਦੀਸ਼ੁਦਾ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਰੋਪੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਹੋ ਚੁੱਕਾ ਹੈ ਤੇ ਜਾਂਚ ਸ਼ੁਰੂ ਕੀਤੀ ਗਈ ਹੈ। ਉਧਰ ਇਸ ਸੰਬੰਧ 'ਚ ਜਾਣਕਾਰੀ ਸਾਂਝੀ ਕਰਦੇ ਹੋਏ ਏਡੀਸੀਪੀ ਰੁਪਿੰਦਰ ਕੌਰ ਸਰਾਂ ਨੇ ਕਿਹਾ ਹੈ ਕਿ ਚਾਈਨਾ ਡੋਰ ਖਿਲਾਫ ਪੁਲਿਸ ਕਮਿਸ਼ਨਰ ਦੇ ਹੁਕਮਾਂ ਤਹਿਤ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਦਰੇਸੀ ਨੇੜੇ ਇੱਕ ਦੁਕਾਨ ਦੇ ਵਿੱਚ ਛਾਪੇਮਾਰੀ ਦੌਰਾਨ 30 gattu china door ਬਰਾਮਦ ਕੀਤੇ ਨੇ ਅਤੇ ਉਸ ਤੋਂ ਬਾਅਦ ਆਰੋਪੀ ਦੇ ਘਰ ਬਸਤੀ ਜੋਧੇਵਾਲ ਨੇੜੇ ਛਾਪੇਮਾਰੀ ਦੌਰਾਨ 300 ਗੱਟੂ ਪਾਬੰਦੀਸ਼ੁਦਾ ਚਾਈਨਾ ਡੋਰ ਬਰਾਮਦ ਕੀਤੀ। ਉਹਨਾਂ ਕਿਹਾ ਕਿ ਆਰੋਪੀ ਖਿਲਾਫ ਥਾਣਾ ਡਿਵੀਜ਼ਨ ਨੰਬਰ 4 ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ ਹੈ।
ਮਾਨਯੋਗ Commissioner of Police Ludhiana Shri Kuldeep Chahal IPS ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ, ਇਹ ਮੁਹਿੰਮ ਵੀ ਚੱਲ ਰਹੀ ਸੀਗੀ ਚਾਈਨਾ ਡੋਰ ਦੇ ਖਿਲਾਫ, ਜਿਹੜੀ ਗੈਰ ਕਾਨੂੰਨੀ ਢੰਗ ਨਾਲ ਪਾਬੰਦੀਸ਼ੁਦਾ ਡੋਰ ਨੂੰ ਵੇਚਦੇ ਨੇ ਦੁਕਾਨਾਂ ਵਾਲੇ। ਤੇ ਇਹਦੇ ਵਿੱਚ ਜਿਹੜੀ ਕੈਂਪੇਨ ਚੱਲ ਰਹੀ ਸੀ, ਇਹਦੇ ਦੌਰਾਨ ਪਹਿਲਾਂ ਵੀ ਕੁਝ ਰਿਕਵਰੀਆਂ ਹੋਈਆਂ ਨੇ, ਪਰ ਅੱਜ 330 ਗੱਟੂ ਜਿਹੜੇ ਨੇ ਤਕਰੀਬਨ ਰਿਕਵਰ ਹੋਏ ਨੇ। ਕੁਨਾਲ ਅਰੋੜਾ, ਇਹਦੀ ਦੁਕਾਨ ਹੈ ਲੜਕੇ ਦੀ ਦਰੇਸੀ ਗਰਾਊਂਡ ਦੇ ਸਾਹਮਣੇ, ਜਿਹੜਾ ਕਿ ਪਾਬੰਦੀਸ਼ੁਦਾ ਡੋਰ ਨੂੰ ਵੇਚ ਰਿਹਾ ਸੀ। ਤੇ ਜਦ ਟੀਮਸ ਵੱਲੋਂ ਚੈੱਕ ਕੀਤਾ, ਤਕਰੀਬਨ 30 ਗੱਟੂ ਇਹਦੀ ਦੁਕਾਨ ਤੋਂ ਮਿਲੇ ਨੇ। ਬਾਕੀ ਇਹਦਾ ਜਿਹੜਾ ਹੈਗਾ ਘਰ ਹੈ, ਰਹਿਣ ਵਾਲਾ ਹੈ ਜੋਧੇਵਾਲ ਬਸਤੀ ਦੇ ਏਰੀਆ ਦਾ, ਤਾਂ ਉੱਥੋਂ ਤਕਰੀਬਨ 300 ਗੱਟੂ ਜਿਹੜੇ ਨੇ।
ਕਿਸ ਤਰ੍ਹਾਂ ਵੇਚਦੇ ਸੀ ਜੀ ਇਹ? ਕਿਹੜੇ ਬੱਚਿਆਂ ਦੀ ਆੜ 'ਚ ਵੇਚਦੇ ਸੀ, ਕਿਸ ਤਰ੍ਹਾਂ ਵੇਚਦੇ ਸੀ?
ਜੋ ਵੀ ਲੈਣਾ ਜੀ ਉਹਨੂੰ ਵੈਰੀਫਾਈ ਕਰਕੇ ਅੱਗੇ ਵੇਚਦੇ ਸੀਗੇ। ਤੇ ਉਹ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਉਹਨੂੰ ਚੈੱਕ ਕੀਤਾ, ਇਹ ਵਾਕਈ ਸਹੀ ਪਾਈ ਗਈ ਔਰ ਸਾਨੂੰ ਰਿਕਵਰੀ ਵੀ ਹੋ ਗਈ। ਤੇ ਉਹਦੇ ਤੇ ਫੌਰੀ ਕਾਰਵਾਈ ਕਰਦਿਆਂ ਜਿਹੜੀ ਇਹਦੇ ਤੇ ਕੇਸ ਰਜਿਸਟਰ ਕੀਤਾ ਹੈ ਡਿਵੀਜ਼ਨ ਨੰਬਰ 4 ਦੇ ਵਿੱਚ, ਜਿਹੜੀਆਂ ਸੰਬੰਧਿਤ ਧਾਰਾਵਾਂ ਦੇ ਵਿੱਚ। ਔਰ ਅੱਗੇ ਵੀ ਇਹ ਜਿਹੜੀ ਮੁਹਿੰਮ ਜਾਰੀ ਰਹੇਗੀ, ਕਿਉਂਕਿ ਜਿਹੜੇ ਇਨਸਾਨਾਂ ਤੇ ਪੰਛੀਆਂ ਨਾਲ ਖੇਡਦੇ ਨੇ, ਗਲੇ ਤੇ ਫਿਰ ਜਾਂਦੀ ਹੈ, ਪੰਛੀ ਮਰ ਜਾਂਦੇ ਹੈ ਔਰ ਪਾਬੰਦੀਸ਼ੁਦਾ ਹੈ, ਇਹਨੂੰ ਅਸੀਂ ਨਹੀਂ ਅਲਾਉ ਨਹੀਂ ਕਰਾਂਗੇ ਵਿਕਣ ਲਈ।
ਤੇ
ਮਤਲਬ ਜਿਹੜੀ ਚਾਈਨਾ ਡੋਰ ਹੈਗੀ ਹੈ, ਇਹ ਬੇਸਿਕਲੀ ਪੰਜਾਬ ਦੀ ਹੈਗੀ ਹੈ ਜਾਂ ਬਾਹਰ ਅਦਰ ਸਟੇਟ ਦੀ ਹੈਗੀ ਹੈ?
ਨਹੀਂ, ਇਹਨਾਂ ਤੇ ਕੋਈ ਲੇਬਲ ਨਹੀਂ ਹੈ ਜੀ। ਬਾਕੀ ਇਹਦੀ ਫਿਰ ਵੀ ਜਿਹੜੀ ਹੈਗੀ ਡੂੰਘਾਈ ਕਰਕੇ, ਘੋਖ ਕਰਕੇ ਤੁਹਾਨੂੰ ਸਾਰੇ ਫੈਕਟ ਸ਼ੇਅਰ ਕਰ ਦਾਂਗੇ। ਇਹਦੇ 'ਚ ਇੱਕ ਗੱਲ ਜ਼ਰੂਰ ਸਾਹਮਣੇ ਆਈ ਸੀ, ਇਹ ਜਿਹੜੀ ਡੋਰ ਦੀ ਮੈਨੂਫੈਕਚਰਿੰਗ ਕੁਝ ਸਮਾਂ ਪਹਿਲਾਂ ਹੋਈ ਹੋਈ ਸੀ ਔਰ ਸਟਾਕ ਕੀਤੀ ਹੋਈ ਸੀ, ਜਿਹਨੂੰ ਵੇਚ ਹੁਣ ਰਹੇ ਹਾਂ।
ਤੇ ਕਿੰਨੀ ਦੇਰ ਤੋਂ ਇਹ ਵੀ ਕੰਮ ਕਰਦਾ ਰਿਹਾ? ਹਰ ਸਾਲ ਕਰਦਾ ਸੀ ਜੀ, ਕਿੱਦਾਂ ਕਰਦਾ?
ਅਸੀਂ ਹੁਣੇ ਗ੍ਰਿਫਤਾਰ ਕੀਤਾ ਜੀ ਇਹਨਾਂ ਨੂੰ, ਤੇ ਬਾਕੀ ਜਦੋਂ ਵੈਰੀਫਿਕੇਸ਼ਨ ਕਰਾਂਗੇ, ਪੁੱਛਗਿੱਛ ਕਰਾਂਗੇ, ਜਿਹੜੇ ਵੀ ਤੱਥ ਆਉਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਡਮ, ਜਦੋਂ ਹੁਣ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵੀ ਡਿਵੀਜ਼ਨ 3 ਦੇ ਇਲਾਕਿਆਂ ਦੇ ਵਿੱਚ ਕਾਫੀ ਇੱਦਾਂ ਦੇ ਜਿਹੜੇ ਸੀਗੇ, ਜਿਹੜੇ ਤੁਸੀਂ ਚਾਈਨਾ ਡੋਰ ਦੇ ਵਿਕਰੇਤਾ ਪਕੜੇ ਸੀਗੇ।
ਜੋ ਵੀ ਇਹਦੇ 'ਚ ਅਸੀਂ ਵਿਕਰੇਤਾ ਪਕੜੇ ਸੀ ਔਰ ਉਹਨਾਂ 'ਤੇ ਕਾਰਵਾਈ ਕੀਤੀ ਸੀ, ਜਿਹੜੀਆਂ ਰਿਕਵਰੀਆਂ ਕੀਤੀਆਂ ਸੀ, ਉਸੇ ਤਰੀਕੇ ਨਾਲ ਜਿਹੜੀ ਸਾਡੀ ਮੁਹਿੰਮ ਇਸੇ ਸਾਲ ਵੀ ਜਾਰੀ ਹੈ, ਕਿਉਂਕਿ ਇਹ ਪਾਬੰਦੀਸ਼ੁਦਾ ਹੈ, ਗੈਰ ਕਾਨੂੰਨੀ, ਤੇ ਅਸੀਂ ਜਿਹੜੀ ਹੈਗੀ ਹੈ ਇਹਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ।
ਮੈਡਮ, ਇੱਕ ਚੀਜ਼ ਹੋਰ, ਜਿਹੜੀ ਲੋਹੜੀ ਵਾਲੇ ਦਿਨ ਜਿਹੜਾ ਪ੍ਰਸ਼ਾਸਨ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਕਿ ਚਾਈਨਾ ਡੋਰ ਵੇਚਣ ਵਾਲਿਆਂ 'ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਦੇ 'ਤੇ ਤੁਹਾਡਾ ਕੀ ਕਹਿਣਾ ਜੀ?
ਬਿਲਕੁਲ ਜੀ, ਜੋ ਜੋ ਵੀ ਸੀਨੀਅਰ ਅਫਸਰਸ ਦੀਆਂ ਆਫੀਸਰਸ ਦੀਆਂ ਡਾਇਰੈਕਸ਼ਨਸ ਨੇ, ਉਹਨਾਂ ਦੀ ਪਾਲਣਾ ਕਰਨ ਲਈ ਅਸੀਂ ਸਾਰੀ ਟੀਮ ਹੈਗੇ ਐਂਡ ਅਸੀਂ ਕੰਟੀਨਿਊਸਲੀ ਕਰ ਵੀ ਰਹੇ ਹਾਂ ਤੇ ਅੱਗੇ ਵੀ ਕਰਾਂਗੇ।